Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਦੋਸਤੀ ਨੂੰ ਸ਼ਰਮਸਾਰ ਕਰਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮਾਮੂਲੀ ਬਹਿਸਬਾਜ਼ੀ ਤੋਂ ਬਾਅਦ ਇੱਕ ਦੋਸਤ ਦੇ ਵੱਲੋਂ ਆਪਣੇ ਹੀ ਦੋਸਤ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਤੈਰਨਾ ਨਹੀਂ ਆਉਂਦਾ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਹਾਲਾਂਕਿ ਨੌਜਵਾਨ ਦੀ ਲਾਸ਼ ਬਰਾਮਦ ਕਰ ਲਈ ਗਈ ਹੈ, ਉੱਥੇ ਹੀ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਫਤਿਹਗੜ੍ਹ ਸਾਹਿਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਦੋ ਦੋਸਤ ਨਹਿਰ ਦੇ ਵਿੱਚ ਨਹਾਣ ਗਏ ਸੀ। ਮਾਮੂਲੀ ਤਕਰਾਰ ਹੋ ਜਾਣ ਤੋਂ ਬਾਅਦ ਦੂਸਰੇ ਦੋਸਤ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ। ਮ੍ਰਿਤਕ ਦੀ ਲਾਸ਼ ਬਰਾਮਦ ਹੋਣ ਤੇ ਪੁਲਿਸ ਵੱਲੋਂ ਜਿਸ ਨੌਜਵਾਨ ਨੇ ਧੱਕਾ ਦਿੱਤਾ ਸੀ, ਉਸ ਨੂੰ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਰਹੱਦ ਦੇ ਸਹਾਇਕ ਥਾਣੇਦਾਰ ਸੰਜੀਵ ਕੁਮਾਰ ਨੇ ਦੱਸਿਆ ਕਿ ਮਨਜੋਤ ਗਿਰ ਪਿੰਡ ਬਦੋਸ਼ੀ ਕਲਾਂ ਦਾ ਰਹਿਣ ਵਾਲਾ ਸੀ ਅਤੇ ਸਰਹੱਦ ਵਿਖੇ ਮੋਟਰ ਮਕੈਨਿਕ ਦਾ ਕੰਮ ਸਿੱਖਦਾ ਸੀ। ਇਹ ਆਪਣੇ ਦੋਸਤਾਂ ਨਾਲ ਨਹਿਰ ਤੇ ਨਹਾਉਣ ਗਏ ਸੀ, ਜਿੱਥੇ ਵਿਕਾਸ ਨਾਂ ਦੇ ਲੜਕੇ ਦੇ ਨਾਲ ਉਸ ਦੀ ਮਾਮੂਲੀ ਬਹਿਸ ਹੋ ਗਈ, ਝਗੜਾ ਹੋਇਆ, ਜਿਸ ਤੇ ਵਿਕਾਸ ਨੇ ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਮ੍ਰਿਤਕ ਨੂੰ ਤੈਰਨਾ ਨਹੀਂ ਆਉਂਦਾ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਬਰਾਮਦ ਹੋਣ ਤੇ ਮਾਮਲਾ ਦਰਜ ਕਰਕੇ ਵਿਕਾਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਾਰੀ ਹੈ।
ਮਨਜੋਤ ਗਿਰ ਸਨ of Jagsir Gill Badoshi Kalan ਦਾ ਸੀਗਾ। ਇਹ ਮੋਟਰਸਾਈਕਲ ਮਕੈਨਿਕ ਤੇ ਇੱਥੇ ਸਰਹੰਦ ਜਿਹੜਾ ਆਪਣੇ ਉਹ ਕਰਦੇ ਸੀਗੇ, ਕੰਮ ਸਿੱਖਦੇ ਸੀਗੇ। ਇਹ ਚਾਰ ਪੰਜ ਲੜਕੇ ਜਿਹੜੇ ਆ ਸਲਾਹ ਬਣਾ ਕੇ ਉੱਥੇ ਨਹਿਰ ਤੇ ਨਹਾਉਣ ਚਲ ਗਏ, ਜਿਨ੍ਹਾਂ ਚੋਂ ਇਹਨਾਂ ਦਾ ਜਿਹੜਾ ਵਿਕਾਸ ਸੀਗਾ, ਇਹਦੇ ਨਾਲ ਮਾੜਾ ਮਾਮੂਲੀ ਝਗੜਾ ਹੋਇਆ। ਬਾਅਦ 'ਚ ਇਹ ਨਹਾਉਂਦਿਆਂ ਹੋਇਆ ਉਹਨੇ ਕਿਹਾ, ਮੈਨੂੰ ਤੈਰਨਾ ਨਹੀਂ ਆਉਂਦਾ। ਇਹ ਲਾਗੇ ਖੜਾ ਸੀਗਾ, ਜਿਹਨੇ ਵਿਕਾਸ ਨੇ ਇਹਨੂੰ ਧੱਕਾ ਦੇ ਦਿੱਤਾ। ਉਹਦੀ ਵੀ ਨਹਿਰ 'ਚ ਹੁਣ ਲਾਸ਼ ਬਰਾਮਦ ਹੋਈ ਹੈ, ਜਿਹਦੇ ਮੁਕੱਦਮਾ ਦਰਜ ਕਰ ਦਿੱਤਾ।
ਕੀ ਨਾਮ ਹੈ ਮ੍ਰਿਤਕ ਦਾ?
ਹੈ?
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਮਨਜੋਤ ਗਿਰ ਸਨ of Jagsir Gill, ਵਾਸੀ ਬਦੋਸ਼ੀ ਕਲਾਂ।
ਤੇ ਕਿੱਥੇ ਗਏ ਸੀ ਨਹਾਉਣ?
ਹੈ?
ਨਹਾਉਣ ਕਿੱਥੇ ਗਏ ਸੀ?
ਇਹ ਸਾਨੀਪੁਰ ਨਹਿਰ ਦੇ ਨੇੜੇ ਨਹਾਉਂਦੇ ਸੀਗੇ।
ਤੇ ਬੋਡੀ ਕਿੱਥੋਂ ਮਿਲੀ ਉਹਨਾਂ ਦੀ?
ਬੋਡੀ ਇਹਨਾਂ ਦੀ ਮਿਲੀ ਆ ਰਿਊਨੇ ਸੈਫਲ ਦੇ ਨੇੜੇ ਮਿਲੀ ਹੈਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸਰ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਵੈਸੇ ਮਾਮੂਲੀ ਇਹਨਾਂ ਲੜਾਈ ਝਗੜਾ ਹੋਇਆ ਸੀਗਾ। ਬਾਅਦ 'ਚ ਇਹ ਉੱਥੇ ਨਹਾਉਂਦੇ ਸਮੇਂ ਇਹਨੇ ਧੱਕਾ ਦੇ ਦਿੱਤਾ ਵਿਕਾਸ ਨੂੰ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਦੋਸਤੀ ਨੂੰ ਸ਼ਰਮਸਾਰ ਕਰਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮਾਮੂਲੀ ਬਹਿਸਬਾਜ਼ੀ ਤੋਂ ਬਾਅਦ ਇੱਕ ਦੋਸਤ ਦੇ ਵੱਲੋਂ ਆਪਣੇ ਹੀ ਦੋਸਤ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਤੈਰਨਾ ਨਹੀਂ ਆਉਂਦਾ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਹਾਲਾਂਕਿ ਨੌਜਵਾਨ ਦੀ ਲਾਸ਼ ਬਰਾਮਦ ਕਰ ਲਈ ਗਈ ਹੈ, ਉੱਥੇ ਹੀ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਫਤਿਹਗੜ੍ਹ ਸਾਹਿਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਦੋ ਦੋਸਤ ਨਹਿਰ ਦੇ ਵਿੱਚ ਨਹਾਣ ਗਏ ਸੀ। ਮਾਮੂਲੀ ਤਕਰਾਰ ਹੋ ਜਾਣ ਤੋਂ ਬਾਅਦ ਦੂਸਰੇ ਦੋਸਤ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ। ਮ੍ਰਿਤਕ ਦੀ ਲਾਸ਼ ਬਰਾਮਦ ਹੋਣ ਤੇ ਪੁਲਿਸ ਵੱਲੋਂ ਜਿਸ ਨੌਜਵਾਨ ਨੇ ਧੱਕਾ ਦਿੱਤਾ ਸੀ, ਉਸ ਨੂੰ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਰਹੱਦ ਦੇ ਸਹਾਇਕ ਥਾਣੇਦਾਰ ਸੰਜੀਵ ਕੁਮਾਰ ਨੇ ਦੱਸਿਆ ਕਿ ਮਨਜੋਤ ਗਿਰ ਪਿੰਡ ਬਦੋਸ਼ੀ ਕਲਾਂ ਦਾ ਰਹਿਣ ਵਾਲਾ ਸੀ ਅਤੇ ਸਰਹੱਦ ਵਿਖੇ ਮੋਟਰ ਮਕੈਨਿਕ ਦਾ ਕੰਮ ਸਿੱਖਦਾ ਸੀ। ਇਹ ਆਪਣੇ ਦੋਸਤਾਂ ਨਾਲ ਨਹਿਰ ਤੇ ਨਹਾਉਣ ਗਏ ਸੀ, ਜਿੱਥੇ ਵਿਕਾਸ ਨਾਂ ਦੇ ਲੜਕੇ ਦੇ ਨਾਲ ਉਸ ਦੀ ਮਾਮੂਲੀ ਬਹਿਸ ਹੋ ਗਈ, ਝਗੜਾ ਹੋਇਆ, ਜਿਸ ਤੇ ਵਿਕਾਸ ਨੇ ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਮ੍ਰਿਤਕ ਨੂੰ ਤੈਰਨਾ ਨਹੀਂ ਆਉਂਦਾ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਬਰਾਮਦ ਹੋਣ ਤੇ ਮਾਮਲਾ ਦਰਜ ਕਰਕੇ ਵਿਕਾਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਾਰੀ ਹੈ।
ਮਨਜੋਤ ਗਿਰ ਸਨ of Jagsir Gill Badoshi Kalan ਦਾ ਸੀਗਾ। ਇਹ ਮੋਟਰਸਾਈਕਲ ਮਕੈਨਿਕ ਤੇ ਇੱਥੇ ਸਰਹੰਦ ਜਿਹੜਾ ਆਪਣੇ ਉਹ ਕਰਦੇ ਸੀਗੇ, ਕੰਮ ਸਿੱਖਦੇ ਸੀਗੇ। ਇਹ ਚਾਰ ਪੰਜ ਲੜਕੇ ਜਿਹੜੇ ਆ ਸਲਾਹ ਬਣਾ ਕੇ ਉੱਥੇ ਨਹਿਰ ਤੇ ਨਹਾਉਣ ਚਲ ਗਏ, ਜਿਨ੍ਹਾਂ ਚੋਂ ਇਹਨਾਂ ਦਾ ਜਿਹੜਾ ਵਿਕਾਸ ਸੀਗਾ, ਇਹਦੇ ਨਾਲ ਮਾੜਾ ਮਾਮੂਲੀ ਝਗੜਾ ਹੋਇਆ। ਬਾਅਦ 'ਚ ਇਹ ਨਹਾਉਂਦਿਆਂ ਹੋਇਆ ਉਹਨੇ ਕਿਹਾ, ਮੈਨੂੰ ਤੈਰਨਾ ਨਹੀਂ ਆਉਂਦਾ। ਇਹ ਲਾਗੇ ਖੜਾ ਸੀਗਾ, ਜਿਹਨੇ ਵਿਕਾਸ ਨੇ ਇਹਨੂੰ ਧੱਕਾ ਦੇ ਦਿੱਤਾ। ਉਹਦੀ ਵੀ ਨਹਿਰ 'ਚ ਹੁਣ ਲਾਸ਼ ਬਰਾਮਦ ਹੋਈ ਹੈ, ਜਿਹਦੇ ਮੁਕੱਦਮਾ ਦਰਜ ਕਰ ਦਿੱਤਾ।
ਕੀ ਨਾਮ ਹੈ ਮ੍ਰਿਤਕ ਦਾ?
ਹੈ?
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਮਨਜੋਤ ਗਿਰ ਸਨ of Jagsir Gill, ਵਾਸੀ ਬਦੋਸ਼ੀ ਕਲਾਂ।
ਇਹ ਕਿੱਥੇ ਗਏ ਸੀ ਨਹਾਉਣ?
ਹੈ?
ਨਹਾਉਣ ਕਿੱਥੇ ਗਏ ਸੀ?
ਇਹ ਸਾਨੀਪੁਰ ਨਹਿਰ ਦੇ ਨੇੜੇ ਨਹਾਉਂਦੇ ਸੀਗੇ।
ਤੇ ਬੋਡੀ ਕਿੱਥੋਂ ਮਿਲੀ ਉਹਨਾਂ ਦੀ?
ਬੋਡੀ ਇਹਨਾਂ ਦੀ ਮਿਲੀ ਆ ਰਿਊਨੇ ਸੈਫਲ ਦੇ ਨੇੜੇ ਮਿਲੀ ਹੈਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸਰ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਵੈਸੇ ਮਾਮੂਲੀ ਇਹਨਾਂ ਲੜਾਈ ਝਗੜਾ ਹੋਇਆ ਸੀਗਾ। ਬਾਅਦ ਚ ਇਹ ਉੱਥੇ ਨਹਾਉਂਦੇ ਸਮੇਂ ਇਹਨੇ ਧੱਕਾ ਦੇ ਦਿੱਤਾ ਵਿਕਾਸ ਨੂੰ।